ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਡੇ ਅੱਜ ਦੇ ਇਸ Padda Family Vlog and cooking ਵਿੱਚ। ਅੱਜ ਆਪਾਂ ਕਾਫੀ ਦਿਨਾਂ ਬਾਅਦ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਨ ਲੱਗੇ ਹਾਂ। ਅੱਜ ਆਪਾਂ ਬਣਾਉਣ ਲੱਗੇ ਹਾਂ ਹਰੀ ਮੂੰਗੀ ਦੀਆਂ ਪਿੰਨੀਆਂ। ਤੇ ਚਲੋ ਫਿਰ ਆਪਾਂ ਰੈਸਪੀ ਸ਼ੁਰੂ ਕਰਦੇ ਹਾਂ। ਹਾਂਜੀ, ਇਹ ਆਪਾਂ ਨੇ 500 ਗ੍ਰਾਮ ਮੂੰਗੀ ਲੈ ਲਈ ਹੈ, ਹਰੀ ਮੂੰਗੀ। ਇਹ ਆਪਾਂ ਕੜਾਹੀ ਵਿੱਚ ਪਾ ਦਿੰਦੇ ਹਾਂ। ਗੈਸ ਨੂੰ ਆਪਾਂ ਥੋੜ੍ਹਾ ਜਿਹਾ ਘੱਟ ਕਰ ਦਿੰਦੇ ਹਾਂ ਤੇ ਲਗਾਤਾਰ ਹਿਲਾਉਂਦੇ ਹੋਏ ਪਹਿਲਾਂ ਆਪਾਂ ਮੂੰਗੀ ਨੂੰ ਭੁੰਨ ਲੈਣਾ। ਲਗਾਤਾਰ ਇਦਾਂ ਹਿਲਾਉਂਦੇ ਹੋਏ ਆਪਾਂ ਮੂੰਗੀ ਨੂੰ ਭੁੰਨਾਂਗੇ ਪਹਿਲਾਂ। ਹਾਂਜੀ, ਜੇਕਰ ਵੀਡੀਓ ਵਧੀਆ ਲੱਗੀ ਜੀ, ਇਸ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਅੱਜ ਦੀਆਂ ਪਿੰਨੀਆਂ ਦੀ ਰੈਸਪੀ ਕਿਸ ਤਰ੍ਹਾਂ ਦੀ ਲੱਗੀ। ਹੁਣ ਦਾਲ ਨੂੰ ਭੁੰਨਦਿਆਂ ਲਗਭਗ 5 ਤੋਂ 6 ਮਿੰਟ ਹੋ ਗਏ ਨੇ ਤੇ ਇਦਾਂ ਹੀ ਲਗਾਤਾਰ ਹਿਲਾਉਂਦੇ ਹੋਏ ਆਪਾਂ ਦਾਲ ਨੂੰ ਭੁੰਨ ਲਿਆ। ਹੁਣ ਆਪਾਂ ਗੈਸ ਨੂੰ ਕਰ ਦਿੰਦੇ ਹਾਂ ਬੰਦ ਤੇ ਦਾਲ ਨੂੰ ਆਪਾਂ ਕਿਸੇ ਹੋਰ ਭਾਂਡੇ ਵਿੱਚ ਕੱਢ ਲੈਂਦੇ ਹਾਂ, ਕਿਉਂਕਿ ਦਾਲ ਠੰਡੀ ਕਰਨ ਤੋਂ ਬਾਅਦ ਆਪਾਂ ਇਹਨੂੰ ਮਿਕਸੀ ਜਾਰ ਵਿੱਚ ਪਾ ਕੇ ਇਹਨੂੰ ਪੀਸ ਲਵਾਂਗੇ। ਦਾਲ ਨੂੰ ਆਪਾਂ ਪਲੇਟ ਵਿੱਚ ਕੱਢ ਲਿਆ, ਦਾਲ ਠੰਡੀ ਹੋ ਜਾਏਗੀ, ਫਿਰ ਇਹਨੂੰ ਆਪਾਂ ਪੀਸ ਲਵਾਂਗੇ। ਹੁਣ ਜਿੰਨਾ ਚਿਰ ਆਪਣੀ ਦਾਲ ਠੰਡੀ ਹੁੰਦੀ ਪਈ ਹੈ, ਆਪਾਂ ਚਾਸ਼ਨੀ ਬਣਾ ਲੈਂਦੇ ਹਾਂ। ਯਾਨੀ ਕਿ ਆਪਾਂ ਨੂੰ ਚਾਸ਼ਨੀ ਨਹੀਂ ਚਾਹੀਦੀ, ਸਿਰਫ ਗੁੜ ਨੂੰ ਮੈਲਟ ਹੀ ਕਰਨਾ। ਇਹਦੇ ਵਿੱਚ ਆਪਾਂ ਇੱਕ ਚੌਥਾ ਹਿੱਸਾ, ਯਾਨੀ ਕਿ 4-5 ਟੇਬਲ ਸਪੂਨ ਇਹਦੇ ਵਿੱਚ ਪਾਣੀ ਪਾ ਦਿੰਦੇ ਹਾਂ। ਤੇ ਇਹ ਆਪਾਂ ਲੈ ਲਿਆ ਗੁੜ। ਗੁੜ ਮੈਂ ਲਏ 2.5 ਕੱਪ ਗੁੜ ਲਏ ਨੇ। ਇਸ ਕੱਪ ਦੇ ਨਾਲ ਮਿਣ ਕੇ 2.5 ਕੱਪ ਗੁੜ ਲੈ ਲਿਆ। ਤੇ ਇਹਨੂੰ ਚੰਗੀ ਤਰ੍ਹਾਂ ਆਪਾਂ ਮਿਲਾ ਕੇ ਤੇ ਇਹਦੀ ਆਪਾਂ ਚਾਸ਼ਨੀ ਤਿਆਰ ਕਰਦੇ ਹਾਂ। ਇਹ ਸਾਨੂੰ ਚਾਸ਼ਨੀ ਜਿੱਦਾਂ ਇੱਕ ਤਾਰ ਜਾਂ ਦੋ ਤਾਰ ਵਾਲੀ ਨਹੀਂ ਚਾਹੀਦੀ, ਬਸ ਆਪਾਂ ਇਹਨੂੰ ਮੈਲਟ ਹੀ ਕਰਨਾ ਗੁੜ ਨੂੰ। ਇਦਾਂ ਲਗਾਤਾਰ ਹਿਲਾਉਂਦੇ ਹੋਏ ਆਪਾਂ ਗੁੜ ਨੂੰ ਮੈਲਟ ਕਰ ਲੈਂਦੇ ਹਾਂ। ਗੁੜ ਤੁਸੀਂ ਚੈੱਕ ਕਰਿਓ, ਜਿਹੜਾ ਗੁੜ ਹੈ ਚੰਗੀ ਤਰ੍ਹਾਂ ਮੈਲਟ ਹੋ ਚੁੱਕਾ ਹੈ। ਛੋਟੇ ਛੋਟੇ ਪੀਸ ਰਹਿ ਗਏ ਇੱਕ ਦੋ, ਉਹ ਵੀ ਆਪਾਂ ਚੰਗੀ ਤਰ੍ਹਾਂ ਮੈਲਟ ਕਰ ਲੈਂਦੇ ਹਾਂ। ਗੈਸ ਆਪਾਂ ਬੰਦ ਕਰ ਦਿੰਦੇ ਹਾਂ। ਜਿਹੜਾ ਗੁੜ ਚੰਗੀ ਤਰ੍ਹਾਂ ਮੈਲਟ ਹੋ ਚੁੱਕਾ। ਹੁਣ ਆਪਾਂ ਦਾਲ ਪੀਸ ਲੈਂਦੇ ਹਾਂ। ਆਪਾਂ ਦਾਲ ਨੂੰ ਚੰਗੀ ਤਰ੍ਹਾਂ ਪੀਸ ਲਿਆ। ਇਹਦੇ ਵਿੱਚ ਹਲਕੇ ਹਲਕੇ ਨਿੱਕੇ ਨਿੱਕੇ ਦਾਣੇ ਰਹਿ ਗਏ ਨੇ ਦਾਲ ਦੇ। ਇਹ ਆਪਾਂ ਜਦੋਂ ਗੁੜ ਪਾਵਾਂਗੇ ਇਹਦੇ ਵਿੱਚ, ਉਹਦੇ ਨਾਲ ਜਿਹੜੇ ਦਾਣੇ ਨੇ ਫੁੱਲ ਜਾਣਗੇ। ਬਾਕੀ ਤੁਸੀਂ ਛਾਨਣੀ ਵਿੱਚ ਪਾ ਕੇ ਛਾਣ ਵੀ ਸਕਦੇ ਹੋ। ਦਾਲ ਆਪਾਂ ਪਹਿਲਾਂ ਵੀ ਭੁੰਨੀ ਸੀ। ਹੁਣ ਇਹਦੇ ਵਿੱਚ ਤਕਰੀਬਨ ਆਪਾਂ ਅੱਧਾ ਕੱਪ ਦੇਸੀ ਘਿਓ ਪਾ ਕੇ ਦਾਲ ਨੂੰ ਫਿਰ ਦੁਬਾਰਾ ਭੁੰਨ ਲਵਾਂਗੇ। ਘਿਓ ਨੂੰ ਪਹਿਲਾਂ ਆਪਾਂ ਮੈਲਟ ਹੋਣ ਦਿੰਨੇ ਆ। ਥੋੜ੍ਹੀ ਜਿਹੀ ਆਪਾਂ ਦਾਲ ਦੁਬਾਰਾ ਫਿਰ ਘਿਓ ਵਿੱਚ ਪਾ ਕੇ ਵੀ ਇੱਕ ਵਾਰੀ ਭੁੰਨ ਲੈਂਦੇ ਆ।
ਹੁਣ ਇਹਦੇ ਵਿੱਚ ਆਪਾਂ ਪੀਸੀ ਹੋਈ ਦਾਲ ਪਾ ਦਿੰਨੇ ਆ ਤੇ ਗੈਸ ਦੀ ਫਲੇਮ ਆਪਾਂ ਘੱਟ ਕਰ ਦਿੰਨੇ ਆ। ਲਗਾਤਾਰ ਹਿਲਾਉਂਦੇ ਹੋਏ ਥੋੜਾ ਜਿਹਾ ਆਪਾਂ ਇਹਨੂੰ ਭੁੰਨ ਲੈਣਾ। 2-3 ਮਿੰਟ ਆਪਾਂ ਦਾਲ ਨੂੰ ਫਿਰ ਭੁੰਨ ਲਿਆ। ਹੁਣ ਇਹਦੇ ਵਿੱਚ ਆਪਾਂ ਕੱਟੇ ਹੋਏ ਬਦਾਮ ਪਾ ਦਿੰਨੇ ਆ। ਜੇ ਤੁਹਾਨੂੰ ਘਿਓ ਘੱਟ ਲੱਗਦਾ, ਤੁਸੀਂ ਘਿਓ ਹੋਰ ਥੋੜਾ ਜਿਹਾ ਪਾ ਸਕਦੇ, 1-2 ਚਮਚ ਪਾ ਸਕਦੇ ਹੋਰ। 1-2 ਮਿੰਟ ਆਪਾਂ ਫੇਰ ਭੁੰਨ ਲੈਣੇ ਦਾਲ ਨੂੰ। ਦਾਲ ਨੂੰ ਭੁੰਨਦੇ ਹੋਏ ਲਗਾਤਾਰ ਹੋ ਗਏ 4 ਤੋਂ 5 ਮਿੰਟ ਹੋ ਚੁੱਕੇ ਨੇ। ਹੁਣ ਇਹਦੇ ਵਿੱਚ ਜਿਹੜਾ ਆਪਾਂ ਗੁੜ ਰੱਖਿਆ, ਉਹ ਪਾ ਦਿੰਨੇ ਆ। ਗੁੜ ਨੂੰ ਆਪਾਂ ਛਾਨਣੀ ਵਿੱਚ ਪਾ ਕੇ ਛਾਣ ਲਿਆ, ਇਹਦੇ ਵਿੱਚ ਪਾ ਦਿੰਨੇ ਆ ਤੇ ਗੈਸ ਨੂੰ ਆਪਾਂ ਕਰ ਦਿੰਨੇ ਆ ਬੰਦ। ਹੁਣ ਚੰਗੀ ਤਰ੍ਹਾਂ ਇਹਨੂੰ ਮਿਲਾ ਦਿੰਨੇ ਆ ਦਾਲ ਨੂੰ। ਹੁਣ ਥੋੜਾ ਜਿਹਾ ਆਪਾਂ ਇਹਨੂੰ ਠੰਡਾ ਕਰਕੇ ਫਿਰ ਇਹਦੀਆਂ ਪਿੰਨੀਆਂ ਵੱਲ ਲਵਾਂਗੇ। ਹੁਣ ਇਹ ਆਪਣਾ ਜਿਹੜਾ ਮਿਸ਼ਰਣ ਹਲਕਾ ਠੰਡਾ ਹੋ ਚੁੱਕਾ ਹੈ। ਹੱਥਾਂ ਨਾਲ ਆਪਾਂ ਚੰਗੀ ਤਰ੍ਹਾਂ ਧੋ ਕੇ ਦੇਸੀ ਘਿਓ ਲਗਾ ਲਿਆ। ਹੁਣ ਤੁਸੀਂ ਆਪਣੇ ਹਿਸਾਬ ਦੇ ਨਾਲ ਜਿੱਡੀਆਂ ਵੀ ਸਾਈਜ਼ ਦੀਆਂ ਪਿੰਨੀਆਂ ਬਣਾਉਣੀਆਂ ਚਾਹੁੰਦੇ ਹੋ, ਬਣਾ ਬਣਾ ਕੇ ਇਸ ਤਰ੍ਹਾਂ ਪਲੇਟ ਵਿੱਚ ਰੱਖਦੇ ਜਾਓ। ਲਓ ਜੀ, ਆਪਾਂ ਸਾਰੀਆਂ ਪਿੰਨੀਆਂ ਬਣਾ ਲਈਆਂ। ਤੁਸੀਂ ਪਿੰਨੀਆਂ ਆਪਣੇ ਹਿਸਾਬ ਨਾਲ ਛੋਟੀਆਂ ਵੱਡੀਆਂ ਬਣਾ ਸਕਦੇ ਹੋ। ਤੇ ਇਹ ਆਪਣੀਆਂ ਹਰੀ ਮੂੰਗੀ ਦੀਆਂ ਪਿੰਨੀਆਂ ਬਣ ਕੇ ਤਿਆਰ ਨੇ। ਜੇਕਰ ਵੀਡੀਓ ਵਧੀਆ ਲੱਗੇਗੀ, ਇਸ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ। ਕਮੈਂਟ ਕਰਕੇ ਦੱਸਿਓ ਕਿ ਰੈਸਪੀ ਕਿਸ ਤਰ੍ਹਾਂ ਦੀ ਲੱਗੀ। ਮਿਲਦੇ ਹਾਂ ਇੱਕ ਹੋਰ ਨਵੀਂ ਰੈਸਪੀ ਦੇ ਨਾਲ। ਸਤਿ ਸ਼੍ਰੀ ਅਕਾਲ।